ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਬਹੁਤ ਹੀ ਅਹਿਮ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। ਜਿਨ੍ਹਾਂ ਘਰਾਂ ਦੇ ਵਿੱਚ ਲੱਖਾਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਘਰ ਵਿੱਚ ਬਰਕਤ ਜਾਂ ਪੈਸਾ ਨਹੀਂ ਟਿਕਦਾ, ਜਾਂ ਫਿਰ ਕਾਫੀ ਲੰਮੇ ਸਮੇਂ ਤੋਂ ਬਿਮਾਰੀਆਂ ਖਹਿੜਾ ਨਹੀਂ ਛੱਡਦੀਆਂ ਅਤੇ ਘਰ ਵਿੱਚ ਆਰਥਿਕ ਤੰਗੀ ਰਹਿੰਦੀ ਹੈ, ਤਾਂ ਉਹ ਇਸ ਯੰਤਰ ਕਾਲੇ ਘੋੜੇ ਦੀ ਖੁਰੀ ਦਾ ਉਪਯੋਗ ਜ਼ਰੂਰ ਕਰਨ, ਜਿਸ ਨੂੰ ਕਾਮਯਾਬੀ ਦਾ ਅਹਿਮ ਯੰਤਰ ਮੰਨਿਆ ਜਾਂਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਕਾਲੇ ਘੋੜੇ ਦੀ ਖੁਰੀ ਨੂੰ ਘਰ ਵਿੱਚ ਜਾਂ ਦੁਕਾਨ ਦੇ ਮੁੱਖ ਦੁਆਰ ਦੇ ਉੱਤੇ ਲਗਾਉਣਾ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ ਅਤੇ ਕਾਲੇ ਘੋੜੇ ਦੀ ਖੁਰੀ ਵਿੱਚ ਬਹੁਤ ਹੀ ਅਹਿਮ ਕਾਮਯਾਬੀ ਤੇ ਬਰਕਤ ਛੁਪੀ ਹੋਈ ਹੁੰਦੀ ਹੈ, ਕਿਉਂਕਿ ਇਸ ਨੂੰ ਸ਼ਨੀ ਦਾ ਕਾਰਕ ਮੰਨਿਆ ਜਾਂਦਾ ਹੈ। ਜਿਸ ਘਰ ਦੇ ਮੁੱਖ ਦੁਆਰ ਤੇ ਜਾਂ ਫਿਰ ਦੁਕਾਨ ਦੇ ਮੁੱਖ ਦਰਵਾਜ਼ੇ ਤੇ ਕਾਲੇ ਘੋੜੇ ਦੀ ਖੁਰੀ ਲੱਗੀ ਹੋਈ ਹੁੰਦੀ ਹੈ, ਉਸ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਹਮੇਸ਼ਾ ਦੇ ਲਈ ਪ੍ਰਵੇਸ਼ ਕਰਦੀ ਹੈ ਅਤੇ ਬਹੁਤ ਹੀ ਸੁੱਖ ਸਮਰਿੱਧੀ ਉਸ ਘਰ ਦੇ ਅੰਦਰ ਵਾਸ ਕਰਦੀ ਹੈ ਤੇ ਬਹੁਤ ਸਾਰੀ ਧਨ ਦੌਲਤ ਦੇ ਨਾਲ ਉਹ ਘਰ ਹਰਿਆ ਭਰਿਆ ਰਹਿੰਦਾ ਹੈ। ਕਾਲੇ ਘੋੜੇ ਦੀ ਖੁਰੀ ਨੂੰ ਵਾਸਤੂ ਸ਼ਾਸਤਰ ਵਿੱਚ ਬਹੁਤ ਹੀ ਖਾਸ ਅਹਿਮ ਯੰਤਰ, ਸ਼ੁਭ ਯੰਤਰ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਇਹ ਸ਼ੁਭ ਹੋਣ ਦੇ ਨਾਲ ਨਾਲ ਬੁਰੀ ਨਜ਼ਰ ਤੋਂ ਵੀ ਬਚਾਉਂਦੀ ਹੈ। ਆਓ ਜਾਣੀਏ ਕਾਲੇ ਘੋੜੇ ਦੀ ਖੁਰੀ ਨੂੰ ਸਾਨੂੰ ਕਿੱਥੇ ਲਗਾਉਣਾ ਅਤੇ ਕਿਵੇਂ ਲਗਾਉਣਾ ਚਾਹੀਦਾ ਹੈ। ਸੋ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਸੰਪੂਰਨ ਅਸ਼ੀਰਵਾਦ ਹਮੇਸ਼ਾ ਦੇ ਲਈ ਤੁਹਾਡੇ ਉੱਤੇ ਬਣਿਆ ਹੀ ਰਵੇ, ਤਾਂ ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਅਤੇ ਨਾਲ ਹੀ ਚੱਲਦੀ ਵੀਡੀਓ ਦੇ ਵਿੱਚ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਤੇ ਜੈ ਸ਼ਨੀ ਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਜੀ। ਸੋ ਆਓ ਜ਼ਿਆਦਾ ਦੇਰੀ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਜੀ। ਨੰਬਰ ਇੱਕ, ਘਰ ਦੇ ਮੁੱਖ ਦਰਵਾਜ਼ੇ ਉੱਤੇ ਘਰ ਦੇ ਮੁੱਖ ਦਰਵਾਜ਼ੇ ਉੱਤੇ ਕਾਲੇ ਘੋੜੇ ਦੀ ਖੁਰੀ ਨੂੰ ਲਗਾਉਣ ਦੇ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ ਅਤੇ ਘਰ ਵਿੱਚੋਂ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ। ਇਸ ਨੂੰ ਹਮੇਸ਼ਾ ਘਰ ਦੇ ਮੁੱਖ ਦਰਵਾਜ਼ੇ ਤੇ ਜਾਂ ਫਿਰ ਦੁਕਾਨ ਦੇ ਮੁੱਖ ਦਰਵਾਜ਼ੇ ਦੇ ਕਾਲਮ ਦੇ ਉੱਪਰ you tap ਵਿੱਚ ਇਸ ਦਾ ਖੁੱਲ੍ਹਾ ਮੂੰਹ ਉੱਪਰ ਵੱਲ ਕਰਕੇ ਹੀ ਲਗਾਉਣਾ ਚਾਹੀਦਾ ਹੈ। ਜੋਤਿਸ਼ ਵਾਸਤੂ ਸ਼ਾਸਤਰ ਅਨੁਸਾਰ ਕਾਲੇ ਘੋੜੇ ਦੀ ਖੁਰੀ ਨੂੰ ਲਗਾਉਣ ਦਾ ਸਹੀ ਤਰੀਕਾ, ਕਾਲੇ ਘੋੜੇ ਦੀ ਪੁਰਾਣੀ ਉਤਰੀ ਹੋਈ ਖੁਰੀ ਨੂੰ ਸ਼ਨੀਵਾਰ ਦੇ ਦਿਨ ਖਰੀਦ ਕੇ ਲੈ ਕੇ ਆਉਣਾ ਚਾਹੀਦਾ ਹੈ ਅਤੇ ਉਸ ਨੂੰ ਘਰ ਲਿਆ ਕੇ ਇੱਕ ਹਫ਼ਤਾ ਅਗਲੇ ਸ਼ਨੀਵਾਰ ਤੱਕ ਸਰ੍ਹੋਂ ਦੇ ਤੇਲ ਵਿੱਚ ਭਿਉਂ ਕੇ ਰੱਖਣਾ ਅਤੇ ਅਗਲੇ ਸ਼ਨੀਵਾਰ ਨੂੰ ਉਸ ਨੂੰ ਚੰਗੀ ਤਰ੍ਹਾਂ ਕੱਪੜੇ ਦੇ ਨਾਲ ਸਾਫ਼ ਕਰਕੇ ਆਪਣੇ ਘਰ ਦੇ ਮੁੱਖ ਦੁਆਰ ਤੇ ਸ਼ਨੀਵਾਰ ਦੇ ਦਿਨ you tap ਤਰੀਕੇ ਨਾਲ ਲਗਾਉਣਾ ਚਾਹੀਦਾ ਹੈ। ਜੇਕਰ ਤੁਹਾਨੂੰ ਫਿਰ ਵੀ ਕੋਈ ਸੁੱਖ ਸਮਰਿੱਧੀ ਪ੍ਰਦਾਨ ਇਹ ਨਹੀਂ ਕਰਦੀ, ਤਾਂ ਤੁਸੀਂ ਇਸ ਨੂੰ ਉਲਟਾ ਕਰਕੇ ਇਸ ਦਾ ਖੁੱਲ੍ਹਾ ਮੂੰਹ ਨੀਚੇ ਕਰਕੇ ਵੀ ਲਗਾ ਸਕਦੇ ਹੋ। ਇਸ ਨਾਲ ਸੁੱਖ ਸਮਰਿੱਧੀ ਘਰ ਵਿੱਚ ਆਉਂਦੀ ਹੈ ਅਤੇ ਘਰ ਵਿੱਚ ਲਕਸ਼ਮੀ ਜੀ ਦਾ ਵਾਸ ਹੁੰਦਾ ਹੈ ਅਤੇ ਘਰ ਵਿੱਚ ਧਨ ਦੌਲਤ ਦੀ ਵਰਖਾ ਪਾਣੀ ਦੀ ਤਰ੍ਹਾਂ ਹੋਣ ਲੱਗ ਜਾਂਦੀ ਹੈ। ਨੰਬਰ ਦੋ, ਦੁਕਾਨ ਅਤੇ ਦਫ਼ਤਰਾਂ ਵਿੱਚ। ਦੁਕਾਨ ਅਤੇ ਦਫ਼ਤਰਾਂ ਵਿੱਚ ਕਾਲੇ ਘੋੜੇ ਦੀ ਖੁਰੀ ਲਗਾਉਣ ਨਾਲ ਕਾਰੋਬਾਰ ਵਿੱਚ ਬਹੁਤ ਹੀ ਜ਼ਿਆਦਾ ਵਾਧਾ ਹੁੰਦਾ ਹੈ। ਤੁਸੀਂ ਇਸ ਨੂੰ ਕੈਸ਼ ਰਜਿਸਟਰ ਦੇ ਉੱਪਰ ਵੀ ਜਾਂ ਫਿਰ ਘਰ ਦੇ ਮੁੱਖ ਦਰਵਾਜ਼ੇ ਤੇ ਵੀ ਲਗਾ ਸਕਦੇ ਹੋ। ਜੇਕਰ ਘਰ ਵਿੱਚ ਅਨਾਜ ਦੀ ਕਮੀ ਰਹਿੰਦੀ ਹੈ ਤਾਂ ਕਾਲੇ ਘੋੜੇ ਦੀ ਖੁਰੀ ਨੂੰ ਕਾਲੇ ਕੱਪੜੇ ਦੇ ਵਿੱਚ ਲਪੇਟ ਕੇ ਉਹਨਾਂ ਅਨਾਜ ਦੇ ਦਾਣਿਆਂ ਵਿੱਚ ਤੁਸੀਂ ਰੱਖ ਸਕਦੇ ਹੋ। ਇਸ ਨਾਲ ਅਨਾਜ ਦੇ ਵਿੱਚ ਬਹੁਤ ਸਾਰਾ ਵਾਧਾ ਹੁੰਦਾ ਹੈ। ਅਤੇ ਜੇਕਰ ਘਰ ਵਿੱਚ ਮਾਇਆ ਨਹੀਂ ਟਿਕਦੀ ਤਾਂ ਤੁਸੀਂ ਜਿੱਥੇ ਤੁਹਾਡੇ ਘਰ ਦੀ ਤਿਜੋਰੀ ਹੈ, ਉੱਥੇ ਵੀ ਤੁਸੀਂ ਕਾਲੇ ਕੱਪੜੇ ਦੇ ਵਿੱਚ ਕਾਲੇ ਘੋੜੇ ਦੀ ਖੁਰੀ ਨੂੰ ਲਪੇਟ ਕੇ ਤਿਜੋਰੀ ਦੇ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਸ਼ਾਸਤਰਾਂ ਅਨੁਸਾਰ ਮੰਨਿਆ ਜਾਂਦਾ ਹੈ ਕਿ ਤਿਜੋਰੀ ਹਮੇਸ਼ਾ ਮਾਇਆ ਦੇ ਨਾਲ ਭਰੀ ਹੀ ਰਹੇਗੀ ਅਤੇ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ ਰਹੇਗਾ। ਨੰਬਰ ਤਿੰਨ, ਕਿਸ ਦਿਨ ਲਗਾਉਣੀ ਚਾਹੀਦੀ ਹੈ? ਕਾਲੇ ਘੋੜੇ ਦੀ ਖੁਰੀ ਨੂੰ ਸ਼ੁਭ ਦਿਨ ਜਿਵੇਂ ਕਿ ਬੁੱਧਵਾਰ ਜਾਂ ਸ਼ੁੱਕਰਵਾਰ ਅਤੇ ਸ਼ਨੀਵਾਰ ਨੂੰ ਹੀ ਲਗਾਉਣਾ ਚਾਹੀਦਾ ਹੈ। ਸ਼ਾਸਤਰਾਂ ਅਨੁਸਾਰ ਇਹ ਦਿਨ ਬਹੁਤ ਹੀ ਜ਼ਿਆਦਾ ਸ਼ੁਭ ਮੰਨੇ ਜਾਂਦੇ ਹਨ।
ਅਤੇ ਇਹ ਖੁਰੀ ਤੁਹਾਨੂੰ ਕਿਸ ਦਿਸ਼ਾ ਵਿੱਚ ਲਗਾਉਣੀ ਚਾਹੀਦੀ ਹੈ? ਇਸ ਕਾਲੇ ਘੋੜੇ ਦੀ ਖੁਰੀ ਨੂੰ ਤੁਹਾਨੂੰ ਹਮੇਸ਼ਾ ਹੀ ਉੱਤਰ ਜਾਂ ਫਿਰ ਪੂਰਬ ਦਿਸ਼ਾ ਵੱਲ ਹੀ ਲਗਾਉਣਾ ਚਾਹੀਦਾ ਹੈ। ਪਰ ਯਾਦ ਰੱਖਿਓ, ਇਸ ਦਾ ਖੁੱਲ੍ਹਾ ਮੂੰਹ ਉੱਪਰ ਵੱਲ ਨੂੰ ਹੀ ਕਰਕੇ ਲਗਾਉਣਾ ਚਾਹੀਦਾ ਹੈ। ਜੇਕਰ ਇਹ ਘਰ ਵਿੱਚ ਵਾਧਾ ਨਾ ਕਰੇ ਤਾਂ ਤੁਸੀਂ ਇਸ ਦਾ ਖੁੱਲ੍ਹਾ ਮੂੰਹ ਨੀਚੇ ਵੱਲ ਕਰਕੇ ਵੀ ਲਗਾ ਸਕਦੇ ਹੋ। ਘਰ ਦੇ ਮੇਨ ਦਰਵਾਜ਼ੇ ਦੇ ਕਿਸੇ ਪਾਸੇ ਵੀ ਕਾਲਮ ਦੇ ਵਿੱਚ ਅਤੇ ਤੁਹਾਨੂੰ ਸਹੀ ਦਿਸ਼ਾ ਵਿੱਚ ਹੀ ਇਹ ਲਗਾਉਣੀ ਚਾਹੀਦੀ ਹੈ। ਕਾਲੇ ਘੋੜੇ ਦੀ ਖੁਰੀ ਨੂੰ ਲੱਕੜ ਜਾਂ ਲੋਹੇ ਦੇ ਟੁਕੜੇ ਨਾਲ ਕਿੱਲ ਲਗਾ ਕੇ ਦੀਵਾਰ ਦੇ ਉੱਤੇ ਜਾਂ ਕਾਲਮ ਦੇ ਵਿੱਚ ਸਹੀ ਲਗਾਇਆ ਜਾ ਸਕਦਾ ਹੈ। ਨੰਬਰ ਚਾਰ, ਕਿਸ ਸਮੇਂ ਲਗਾਉਣੀ ਚਾਹੀਦੀ ਹੈ ਕਾਲੇ ਘੋੜੇ ਦੀ ਖੁਰੀ? ਕਾਲੇ ਘੋੜੇ ਦੀ ਖੁਰੀ ਨੂੰ ਸਵੇਰੇ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਲਗਾਉਣਾ ਸਭ ਤੋਂ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਇਸ ਨੂੰ ਸੂਰਜ ਚੜ੍ਹਨ ਤੋਂ ਪਹਿਲਾਂ ਲਗਾਉਂਦੇ ਹੋ ਤਾਂ ਤੁਹਾਡੇ ਘਰ ਵਿੱਚ ਹਮੇਸ਼ਾ ਦੇ ਲਈ ਮਾਤਾ ਲਕਸ਼ਮੀ ਜੀ ਦਾ ਵਾਸ ਹੋ ਜਾਂਦਾ ਹੈ। ਘਰ ਵਿੱਚੋਂ ਮਾਇਆ ਦੀ ਕਮੀ ਬਿਲਕੁਲ ਵੀ ਨਹੀਂ ਰਹਿੰਦੀ ਅਤੇ ਪਾਣੀ ਦੀ ਤਰ੍ਹਾਂ ਤੁਹਾਡੇ ਘਰ ਪੈਸਾ ਬਰਸਦਾ ਹੀ ਰਹਿੰਦਾ ਹੈ। ਨੋਟ: ਕਾਲੇ ਘੋੜੇ ਦੀ ਖੁਰੀ ਨੂੰ ਹਮੇਸ਼ਾ ਸਾਫ਼ ਸੁਥਰਾ ਜ਼ਰੂਰ ਰੱਖਣਾ ਚਾਹੀਦਾ ਹੈ। ਜੇਕਰ ਕਾਲੇ ਘੋੜੇ ਦੀ ਖੁਰੀ ਟੁੱਟ ਜਾਂਦੀ ਹੈ ਤਾਂ ਇਸ ਨੂੰ ਤੁਰੰਤ ਇਸ ਬਦਲ ਦੇਣਾ ਚਾਹੀਦਾ ਹੈ। ਕਾਲੇ ਘੋੜੇ ਦੀ ਖੁਰੀ ਨੂੰ ਸਿਰਫ ਵਾਸਤੂ ਸ਼ਾਸਤਰ ਦੇ ਉਪਾਅ ਵਜੋਂ ਹੀ ਨਹੀਂ, ਸਗੋਂ ਘਰਾਂ ਵਿੱਚ ਸ਼ੁਭ ਯੰਤਰ ਵਜੋਂ ਵੀ ਵਰਤਿਆ ਜਾ ਸਕਦਾ ਹੈ। ਨੰਬਰ ਪੰਜ, ਵਾਸਤੂ ਸ਼ਾਸਤਰ ਦੇ ਮੁਤਾਬਕ ਕਾਲੇ ਘੋੜੇ ਦੀ ਖੁਰੀ ਲਗਾਉਣ ਨਾਲ ਤੁਹਾਨੂੰ ਖਾਸ ਰੂਪ ਦੇ ਵਿੱਚ ਹੋਣ ਵਾਲੇ ਫਾਇਦੇ। ਨੰਬਰ ਇੱਕ, ਘਰ ਵਿੱਚ ਖੁਸ਼ਹਾਲੀ ਅਤੇ ਸੁੱਖ ਸਮਰਿੱਧੀ ਬਣੀ ਰਹਿੰਦੀ ਹੈ। ਨੰਬਰ ਦੋ, ਬੁਰੀ ਨਜ਼ਰ ਤੋਂ ਬਚਾਅ ਹੁੰਦਾ ਹੈ ਅਤੇ ਕਿਸੇ ਦਾ ਕੀਤਾ ਕਰਾਇਆ ਕੋਈ ਵੀ ਟੂਣਾ ਟੱਕਰ ਤੁਹਾਡੇ ਤੇ ਕੰਮ ਨਹੀਂ ਕਰੇਗਾ। ਨੰਬਰ ਤਿੰਨ, ਕਾਰੋਬਾਰ ਵਿੱਚ ਵਾਧਾ ਹੁੰਦਾ ਹੈ ਅਤੇ ਤੁਸੀਂ ਪੈਸਾ ਧਰ ਧਰ ਭੁੱਲਦੇ ਰਹਿੰਦੇ ਹੋ। ਨੰਬਰ ਚਾਰ, ਘਰ ਵਿੱਚ ਸੁੱਖ ਸ਼ਾਂਤੀ ਅਤੇ ਸਕਾਰਾਤਮਕ ਮਾਹੌਲ ਬਣਦਾ ਹੈ ਅਤੇ ਪਰਿਵਾਰ ਵਿੱਚ ਏਕਤਾ ਬਣੀ ਰਹਿੰਦੀ ਹੈ ਤੇ ਝਗੜਿਆਂ ਤੋਂ ਵੀ ਛੁਟਕਾਰਾ ਬਣਿਆ ਰਹਿੰਦਾ ਹੈ। ਮਹੱਤਵਪੂਰਨ ਨੋਟ: vastushastra ਇੱਕ ਵਿਸ਼ਾਲ ਵਿਸ਼ਾ ਹੈ ਅਤੇ ਇਸ ਵਿੱਚ ਬਹੁਤ ਸਾਰੀਆਂ ਗੱਲਾਂ ਦਾ ਖਾਸ ਧਿਆਨ ਜ਼ਰੂਰ ਰੱਖਣਾ ਬਹੁਤ ਹੀ ਜ਼ਰੂਰੀ ਹੈ। ਇਸ ਲਈ ਕੋਈ ਵੀ ਵੱਡਾ ਫੈਸਲਾ ਲੈਣ ਤੋਂ ਪਹਿਲਾਂ ਕਿਸੇ vastushastra ਸ਼ੁਭ ਚਿੰਤਕ ਦੀ ਸਲਾਹ ਜ਼ਰੂਰ ਲੈ ਲੈਣੀ ਚਾਹੀਦੀ ਹੈ। ਸੋ ਦੋਸਤੋ, ਇਹ ਤਮਾਮ ਜਾਣਕਾਰੀ ਜਨ ਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। vastushastra ਦੇ ਉਪਾਏ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਤੇ ਹੀ ਅਜਮਾਓ। ਸਾਡੀ ਵੀਡੀਓ ਦਾ ਉਦੇਸ਼ ਮਾਤਰ ਤੁਹਾਨੂੰ ਇੱਕ ਬਿਹਤਰ ਸਲਾਹ ਦੇਣਾ ਹੈ। ਅਸੀਂ ਇਸ ਦੇ ਸੰਬੰਧ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਦਾਅਵਾ ਨਹੀਂ ਕਰਦੇ। ਸੋ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਜੇਕਰ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਅਗਲੀ ਜਾਣਕਾਰੀ ਨੂੰ ਲੈ ਕੇ ਅਗਲੀ ਵੀਡੀਓ ਦੇ ਵਿੱਚ। ਸੋ ਸਾਡੀ ਵੀਡੀਓ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।